all two news ਦੇ ਵਿੱਚ ਤੁਹਾਡਾ ਸਵਾਗਤ। ਦੱਸਿਆ ਜਾ ਰਿਹਾ ਹੈ ਕਿ ਪਲਵਿੰਦਰ ਸਿੰਘ, ਮੌਜੂਦਾ ਸਰਪੰਚ ਪੱਖੋਕੇ ਮਹੀਮਾਰਾ, ਜੋ ਕਿ ਤਲਵੰਡੀ ਰਾਮਾ 'ਚ ਵੀਹ ਸਾਲ ਤੋਂ ਹਸਪਤਾਲ ਚਲਾ ਰਹੇ ਸਨ, ਉਹਨਾਂ ਨੂੰ ਇੱਕ ਜੁਲਾਈ ਤੋਂ ਧਮਕੀਆਂ ਮਿਲ ਰਹੀਆਂ ਸਨ ਅਤੇ ਪੰਜ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਜਾ ਰਹੀ। ਪਲਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ, ਪਰ ਉਸ ਤੋਂ ਬਾਅਦ ਵੀ ਸਿਲਸਿਲਾ ਧਮਕੀਆਂ ਦਾ ਜਾਰੀ ਰਿਹਾ ਤੇ ਬੀਤੀ ਰਾਤ ਕੁਝ ਅਣਪਛਾਤੇ ਲੋਕਾਂ ਵੱਲੋਂ ਹਸਪਤਾਲ ਤੇ ਗੋਲੀਆਂ ਚਲਾਈਆਂ ਗਈਆਂ ਅਤੇ ਦੁਬਾਰਾ ਤੋਂ ਧਮਕੀਆਂ ਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਹੈ। ਆਓ ਦੇਖਦੇ ਹਾਂ ਕ੍ਰਿਸ਼ਨ ਗੋਪਾਲ ਨਾਲ ਜਤਿੰਦਰ ਕੁਮਾਰ ਸੋਨੂ ਦੀ ਇੱਕ ਵਿਸ਼ੇਸ਼ ਰਿਪੋਰਟ।
ਹਾਂਜੀ ਮਾਤਾ ਜੀ, ਰਾਤ ਕੀ ਹੋਇਆ ਇੱਥੇ ਜਦੋਂ ਤੁਸੀਂ ਇੱਥੇ?
ਰਾਤ ਇਹੋ ਹੀ ਹੋਇਆ ਵੀ ਅਸੀਂ ਇੱਥੇ ਹੀ ਸਾਂ, ਵੀ ਬੱਚਾ ਸਾਡਾ ਹੋਇਆ ਸੀ ਤਾਂ ਅਸੀਂ ਰਾਤ ਇੱਥੇ ਆਏ ਹਾਂ।
ਜੀ ਜੀ।
ਅਤੇ ਇਹੋ ਇੱਕ ਗੋਲੀ ਵੀ ਚੱਲੀ ਆ, ਅਸੀਂ ਵੇਖਿਆ ਜਾਚਿਆ ਨਹੀਂ ਕਿਸੇ ਨੂੰ ਵੀ, ਅੰਦਰ ਹੀ ਬੈਠੇ ਹੋਏ ਸਾਂ ਅਸੀਂ।
ਤੁਸੀਂ ਖੜਾਕ ਸੁਣਿਆ?
ਅਤੇ ਹਾਂਜੀ, ਅਸੀਂ ਖੜਾਕਾ ਹੀ ਸੁਣਿਆ ਬਸ।
ਡਾਕਟਰ ਸਾਹਿਬ, ਬੀਤੀ ਰਾਤ ਘਟਨਾ ਵਾਪਰੀ ਹੈ ਕੋਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਲਵਿੰਦਰ ਸਿੰਘ, ਮੌਜੂਦਾ ਸਰਪੰਚ ਪਿੰਡ ਪੱਖੋਕੇ ਮਮਾਰਾ ਦਾ ਹਾਂ।
ਜੀ ਜੀ।
ਤਲਵੰਡੀ ਰਾਮਾ ਤੋਂ ਵੀਹ ਸਾਲ ਤੋਂ ਆਪਣਾ hospital ਤਿਆਰ ਚਲਾ ਰਿਹਾ।
ਜੀ
ਇੱਥੇ ਪਹਿਲਾਂ ਮੈਨੂੰ ਇੱਕ ਤਰੀਕ ਤੋਂ ਮੈਸੇਜ ਆਇਆ ਕਿ ਤੁਸੀਂ ਕੌਣ ਬੋਲਦੇ ਹੋ?
ਜੀ।
ਮੈਂ ਕਿਹਾ ਕਿ ਮੈਂ ਪਲਵਿੰਦਰ ਸਿੰਘ ਬੋਲਦਾ। ਕਹਿੰਦੇ ਕਿ ਤੁਸੀਂ ਸਰਪੰਚ ਬੋਲਦੇ ਹੋ? ਮੈਂ ਕਿਹਾ ਹਾਂ। ਤੁਹਾਡਾ Talwandi Rama hospital ਹੈ? ਮੈਂ ਕਿਹਾ ਹਾਂ। ਮੈਂ ਤੂਫਾਨ ਬੋਲਦਾ। ਮੈਂ ਕਿਹਾ ਕਿੱਥੋਂ? ਅਖੇ ਜੇਲ੍ਹ ਦੇ ਵਿੱਚੋਂ। ਮੈਂ ਕਿਹਾ ਦੱਸੋ। ਅਖੇ ਮੈਨੂੰ ਪੰਜ ਲੱਖ ਰੁਪਈਆ ਦਿਓ, ਨਹੀਂ ਤਾਂ ਤੁਹਾਡੇ ਬੱਚੇ ਚੁੱਕੇ ਜਾਣਗੇ ਅਤੇ ਤੁਹਾਡਾ ਬਹੁਤ ਮਾੜਾ ਹਾਲ ਹੋਏਗਾ।
ਜੀ।
ਮੈਂ ਫੋਨ ਬੰਦ ਕਰਤਾ। ਇੱਕ ਤਰੀਕ ਨੂੰ ਇਹ ਕੋਈ ਫੋਨ ਮੈਨੂੰ ਇਹਨਾਂ ਬਾਰਾਂ ਵਾਰੀ ਕੀਤਾ। ਉਸ ਦਿਨ ਅਸੀਂ ਐਸ ਐਸ ਪੀ ਸਾਹਿਬ ਨੂੰ ਮਿਲਣ ਗਏ ਅਤੇ ਐਸ ਐਸ ਪੀ ਸਾਹਿਬ ਉੱਠ ਪਏ ਸੀ, ਲੇਟ ਹੋ ਗਏ ਸੀ। ਬਾਅਦ 'ਚ ਐਸ ਐਚ ਓ ਸਾਹਿਬ Dera Baba Nanak ਨੂੰ ਮਿਲੇ ਆ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਆ। ਅਗਲੇ ਦਿਨ ਫੇਰ ਸ਼ਨੀਵਾਰ ਦੋ ਤਰੀਕ ਨੂੰ ਦੋ ਵਾਰੀ ਫੋਨ ਫੇਰ ਆਇਆ।
ਜੀ।
ਫੇਰ ਇਹਨਾਂ ਨੇ ਮੈਸੇਜ ਪਾਇਆ ਕਿ ਹੁਣ ਤੈਨੂੰ ਫੋਨ ਅਸੀਂ ਤੁਸੀਂ ਫੋਨ ਨਹੀਂ ਚੁੱਕਦੇ, ਤੁਹਾਨੂੰ ਟ੍ਰੇਲਰ ਦਿਖਾ ਕੇ ਫਿਰ ਹੀ ਤਾਂ ਅਸੀਂ ਫੋਨ ਕਰਾਂਗੇ।
ਜੀ।
ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀ ਕੀਤੀ ਹੈ, ਉਹਨਾਂ ਨੇ ਉਹਨਾਂ ਨੂੰ ਤੁਸੀਂ ਪੁੱਛ ਲਿਓ। ਫਿਰ ਮੈਨੂੰ ਦਸ ਤਰੀਕ ਨੂੰ ਰਾਤ ਅੱਠ ਵਜੇ ਮੈਂ ਇੱਥੋਂ ਗਿਆ ਵਾਂ ਅਤੇ ਨੌ ਵਜੇ ਨਾ ਮੁੰਡੇ ਦਾ ਫੋਨ ਗਿਆ, ਸਵਾ ਨੌ ਵੱਜ ਕੇ ਪੰਜ ਮਿੰਟ 'ਤੇ ਕਿ ਭਾਅ ਜੀ ਇੱਥੇ ਕੋਈ ਗੋਲੀ ਚਲਾ ਕੇ ਅਤੇ ਚੱਲ ਗਿਆ। ਅਸੀਂ ਇੱਥੇ ਆਣ ਕੇ ਜਦੋਂ ਦੇਖਿਆ ਵਾ ਅਤੇ ਤਿੰਨ ਫਾਇਰ ਹੋਏ ਸੀ ਇੱਥੇ। ਦੋ ਫਾਇਰ ਜਿਹੜੇ ਆ ਉਹ ਕੋਈ ਸੌ ਕੁ ਫੁੱਟ ਦੀ ਦੂਰੀ 'ਤੇ ਜਾ ਕੇ ਕੀਤੇ ਉਹਨਾਂ ਨੇ।
ਜੀ।
ਅਤੇ ਫਿਰ ਦਸ ਵੱਜ ਕੇ ਪੰਜ ਮਿੰਟ 'ਤੇ ਫਿਰ ਦੁਬਾਰਾ ਫੋਨ ਆਇਆ ਕਿ ਹੁਣ ਟ੍ਰੇਲਰ ਵੇਖ ਲਿਆ, ਤੂੰ ਫੋਨ ਨਹੀਂ ਸੀ ਚੁੱਕਦਾ। ਉਦੋਂ ਮੌਕੇ 'ਤੇ ਐਸ ਐਚ ਓ ਸਾਹਿਬ ਮੇਰੇ ਲਾਗੇ ਬੈਠੇ ਹੈਗੇ ਜਦੋਂ ਫੋਨ ਆਇਆ ਉਹਨਾਂ ਨੂੰ।
ਜੀ।
ਹਾਂਜੀ, ਅਸੀਂ ਤਾਂ ਇਨਸਾਫ ਹੀ ਚਾਹੁੰਦੇ ਹਾਂ ਕਿ ਇਹ ਦੇਖੋ ਵੀ ਇਹ ਕੌਣ ਹੈ ਜਿਹੜੀ ਇਹ ਗਲਤ ਹਰਕਤ ਕਰ ਰਿਹਾ।
ਇਸ ਤੋਂ ਪਹਿਲਾਂ ਵੀ ਕਦੀ ਕੋਈ ਫੋਨ ਆਇਆ ਸੀ ਤੁਹਾਨੂੰ?
ਹਾਂਜੀ, ਆਇਆ ਸੀ ਮੈਨੂੰ ਦੋ ਹਜ਼ਾਰ ਉੱਨੀ, ਇੱਕ ਨਵੰਬਰ ਦੋ ਹਜ਼ਾਰ ਉੱਨੀ ਨੂੰ ਪਾਕਿਸਤਾਨ ਤੋਂ ਮੈਸੇਜ ਆਏ ਸੀ।
ਜੀ।
ਉਦੋਂ ਮੌਕੇ 'ਤੇ ਐਸ ਐਸ ਪੀ ਸਾਹਿਬ ਦੇ ਪੇਸ਼ ਹੋਏ ਸੀ ਔਰ ਉਹਨਾਂ ਨੇ ਡੀ ਐਸ ਪੀ Dera Baba Nanak ਲਖਵਿੰਦਰਪਾਲ ਸਿੰਘ ਸੀ, ਜਿਨ੍ਹਾਂ ਦੀ ਬੇਨ ਡਿਊਟੀ ਲਾਈ ਸੀ। ਉਹਨਾਂ ਦੀ ਪੜਤਾਲ ਕਰਨ 'ਤੇ ਜਿਹੜਾ ਸੀ ਉਹ ਮੇਰੇ ਪਿੰਡ ਦਾ ਹੀ ਜਿਹੜਾ ਬੰਦਾ ਉਹ ਨਿਕਲਿਆ ਸੀ।
ਅੱਛਾ, ਕੋਈ ਪੁਰਾਣੀ ਰੰਜਿਸ਼ ਹੈਗੀ ਕੋਈ ਤੁਹਾਡੀ?
ਉਹ ਨਹੀਂ, ਮੇਰੀ ਕੋਈ ਨਹੀਂ ਹੈਗੀ।
ਕਿ- ਕਿੰਨਾ ਕੁ ਨੁਕਸਾਨ ਹੋਇਆ hospital ਦਾ?
hospital ਦਾ ਚਲੋ ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ।
ਕਿੰਨੇ ਕੁ ਫਾਇਰ ਹੋਏ?
ਤਿੰਨ ਫਾਇਰ ਕੀਤੇ ਆ।
ਉਹਨਾਂ ਦੇ ਖੋਲ ਵਗੈਰਾ ਲੱਭੇ?
ਹਾਂਜੀ, ਪੁਲਿਸ ਦੇ ਕੋਲ ਆ, ਉਹਨਾਂ ਦੇ ਮੌਕੇ ਤੇ ਲੱਭੇ ਇੱਥੇ।
ਕੋਈ ਘਰ 'ਚ ਨਹੀਂ ਕੋਈ ਗੱਲਬਾਤ ਹੋਈ?
ਨਹੀਂ।
ਮੌਕੇ ਤੇ ਕੌਣ ਆਇਆ ਸੀ?
ਮੌਕੇ ਤੇ ਏਐਸਆਈ ਸਾਹਿਬ, ਚੌਂਕੀ ਇੰਚਾਰਜ ਮਾਲੇਵਾਲ ਤੇ ਐਸਐਚਓ ਸਾਹਿਬ Dera Baba Nanak.
ਬਾਰੇ ਕੀ ਵਾਰਦਾਤ ਹੋਈ ਹੈ?
ਇਹ ਕੱਲ੍ਹ ਜਿਹੜੀ ਵਾਰਦਾਤ ਹੋਈ ਹੈ, ਇਹ ਨੌ ਵੱਜ ਕੇ ਪੰਜ ਮਿੰਟ ਦੇ ਉੱਤੇ ਸਾਹ ਕੁਲਵਿੰਦਰ ਸਿੰਘ ਪੁੱਤਰ ਸਰਦਾਰ ਅਮਰ ਸਿੰਘ ਨੇ, ਇਹ ਸਰਪੰਚ ਨੇ ਪਿੰਡ ਪੱਖੋ ਕੇ ਮਹਿਮਾਰਾਂ ਦੇ, ਇਹਨਾਂ ਦਾ hospital ਆ ਤਲਵੰਡੀ ਉੱਥੇ। ਉੱਥੇ ਇਹਨਾਂ ਦੇ hospital ਦੇ ਮੇਨ ਗੇਟ ਤੇ ਸ਼ੀਸ਼ੇ ਆ, ਸ਼ੀਸ਼ਿਆਂ ਵਿੱਚ ਕਿਸੇ ਅਣਪਛਾਤਿਆਂ ਨੇ ਤਿੰਨ ਰਾਊਂਡ ਫਾਇਰ ਕੀਤੇ। ਉਹਦੇ ਉੱਤੇ ਮੁਕੱਦਮਾ ਨੰਬਰ ਇਕਿਆਸੀ ਮਿਤੀ ਗਿਆਰਾਂ ਸੱਤ ਵੀਹ ਸੌ ਬਾਈ, ਜੁਰਮ ਤਿੰਨ ਸੌ ਸਤਾਸੀ, ਤਿੰਨ ਸੌ ਸੱਤ, ਚੌਂਤੀ ਆਈ ਪੀ ਸੀ, ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ, ਮੁਕੱਦਮਾ ਥਾਣੇ Dera Baba Nanak ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕਿੰਨੇ ਵਿਅਕਤੀਆਂ ਤੇ ਪਰਚਾ?
ਇਹ ਜਿਹੜੇ ਆ ਦੋ ਅਣਪਛਾਤੇ ਵਿਅਕਤੀ ਆ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜੀ। ਇਸ ਸੰਬੰਧੀ ਤਫਤੀਸ਼ ਚੱਲ ਰਹੀ ਹੈ ਜੀ। ਜਲਦੀ ਹੀ ਇਹਨਾਂ ਨੂੰ ਦੋਸ਼ੀਆਂ ਨੂੰ ਟਰੇਸ ਕਰਕੇ, ਅਣਪਛਾਤੇ ਦੋਸ਼ੀ ਨੇ, ਜਲਦੀ ਹੀ ਟਰੇਸ ਕਰਕੇ ਇਹਨਾਂ ਨੂੰ ਇਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਪਿੱਛੇ ਬੰਦ ਕਰਾਇਆ ਜਾਵੇਗਾ। ਧੰਨਵਾਦ ਜੀ।